ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਚੱਲੇ ਆਂ ਫੇਰ ਬਰਨਾਲੇ ਇੱਕ ਨਵਾਂ ਬਾਈਕ ਲੈਣ। ਕਈ ਦਿਨ ਹੋ ਗਏ ਆਪਾਂ ਬਲੌਗ ਨਹੀਂ ਪਾਇਆ ਕੋਈ, ਕਿਉਂਕਿ ਮੰਮੀ ਦਾ ਆਪਰੇਸ਼ਨ ਹੋਇਆ ਹੋਇਆ ਸੀਗਾ ਬਰਨਾਲੇ ਤੋਂ। ਕੱਲ੍ਹ ਹੀ ਹਨੇਰੀ ਆ ਕੇ ਹਟੀ ਸੀਗੀ ਤੇ ਅੱਜ ਭਰਾ ਕਹਿੰਦਾ ਇੱਕ ਆਪਾਂ ਮੋਟਰਸਾਈਕਲ ਲੈ ਕੇ ਆਉਣਾ platina ਅੱਜ, ਤੇ ਆਪਾਂ ਚੱਲੇ ਹਾਂ ਹੁਣ ਬਰਨਾਲੇ ਨੂੰ। ਕੱਲ੍ਹ ਹਨੇਰੀ ਆਈ ਵੀ ਸੀ, ਇਸ ਕਰਕੇ ਘਰੇ ਤਾਂ ਗਾਹ ਬਹੁਤ ਪਿਆ ਪਿਆ। ਇਹ ਕਹਿੰਦਾ ਬਾਅਦ ਚ ਦੇਖੀਏ, ਬਾਅਦ ਚ ਆ ਕੇ ਕਰਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਬਰਨਾਲੇ ਨੂੰ। ਠੂਰੋਂ ਵੀ ਏਜੰਸੀ ਤੋਂ ਪਤਾ ਕਰਿਆ ਸੀ, ਹੁਣ ਆਪਾਂ ਚੱਲੇ ਆਂ ਪਹਿਲਾਂ ਮਹਿਲ ਕਲਾਂ ਨੂੰ, ਮਹਿਲ ਕਲਾਂ ਤੋਂ ਫਿਰ ਜਾਵਾਂਗੇ ਬਰਨਾਲੇ। ਮਤਲਬ ਆਪਾਂ ਦੋ ਤਿੰਨ ਜਗ੍ਹਾ ਪਹਿਲਾਂ ਪਤਾ ਕਰਾਂਗੇ, ਜਿੱਥੋਂ ਆਪਾਂ ਨੂੰ ਰੇਟ ਸਹੀ ਲੱਗਦਾ ਹੋਇਆ ਆਪਾਂ ਉੱਥੋਂ ਲਵਾਂਗੇ। ਵੈਸੇ ਤਾਂ ਆਪਣੀਆਂ ਬੁਲਟ ਦੀਆਂ ਵੀ ਨੰਬਰ ਪਲੇਟਾਂ ਆਈਆਂ ਪਈਆਂ ਗੀਆਂ, ਨੰਬਰ ਵੀ ਆਪਾਂ ਨੂੰ ਬਹੁਤ ਸੋਹਣਾ ਬੁਲਟ ਦਾ ਮਿਲ ਗਿਆ। ਦੇਖਦੇ ਹਾਂ ਆਪਾਂ, ਕਰਦੇ ਹਾਂ ਗੱਲਬਾਤ ਤੇ ਦੇਖਦੇ ਹਾਂ ਮੋਟਰਸਾਈਕਲ ਪਲੈਟੀਨਾ ਕਿਹੜਾ ਮਾਡਲ ਵਧੀਆ ਲੱਗਦਾ ਆਪਾਂ ਨੂੰ। ਤੇ ਆਪਾਂ ਪਹਿਲਾਂ ਠੂਰ ਪਤਾ ਕਰਿਆ ਸੀ ਤੇ ਮਹਿਲ ਕਲਾਂ ਤਾਂ ਤਕਰੀਬਨ ਬਜਾਜ ਦੀ ਏਜੰਸੀ ਚੱਕੀ ਗਈ, ਉੱਥੇ ਤਾਂ ਪੁਰਾਣੇ ਬਾਈਕ ਹੀ ਸੇਲ ਹੁੰਦੇ ਹੈਗੇ, ਤਾਂ ਆਪਾਂ ਸਿੱਧੇ ਬਰਨਾਲੇ ਹੀ ਲੰਘੇ ਆਏ ਸੀਗੇ। ਤੇ ਹੁਣ ਚੱਲਦੇ ਹਾਂ ਆਪਾਂ ਅੰਦਰ, ਫਿਰ ਦੇਖਦੇ ਹਾਂ ਡੀਲ ਕਿਵੇਂ ਹੁੰਦੀ ਹੈ ਆਪਣੀ। ਹਾਂਜੀ, ਬਰਨਾਲੇ ਆਪਾਂ ਟਰਾਈ ਮਾਰ ਲਿਆ ਤੇ ਸਾਰੀ ਡਿਟੇਲ ਲੈ ਲਈ ਉੱਥੋਂ ਵੀ। ਹੁਣ ਆਪਾਂ ਚੱਲੇ ਹਾਂ ਬੱਧਨੀ। ਮਾਮਾ ਕਹਿੰਦਾ ਤੁਸੀਂ ਇੱਧਰ ਨੂੰ ਆ ਜਾਓ, ਤੇ ਆਪਾਂ ਚੱਲਦੇ ਹਾਂ ਬੱਧਨੀ। ਬੱਧਨੀ ਜਾ ਕੇ ਦੇਖਦੇ ਹਾਂ ਵੀ ਕੀ ਗੱਲਬਾਤ ਬਣਦੀ ਆ ਉੱਥੇ ਜਾ ਕੇ। ਮਿਲਦੇ ਹਾਂ ਹੁਣ ਬੱਧਨੀ ਏਜੰਸੀ। ਪਹਿਲਾਂ ਆਪਾਂ ਬਿਠਾਉਂਦੇ ਹਾਂ ਮਾਮੇ ਨਾਲ, ਨਾਨਕੇ ਚੱਲਦੇ ਹਾਂ। ਨਾਨਕੇ ਆਪਣੇ ਰਾਸਤੇ ਦੇ ਵਿੱਚ ਹੀ ਆ, ਬੱਧਨੀ ਤੋਂ ਬੱਧਨੀ ਜਾਂਦੇ ਜਾਂਦੇ ਆਪਾਂ ਮਾਮੇ ਨਾਲ ਬਿਠਾ ਲੈਣਾ ਗਾ। ਇਹ ਆ ਜੀ ਆਪਣਾ ਨਾਨਕਾ ਘਰ, ਆਪਾਂ ਪਹਿਲਾਂ ਵਾਲੇ ਬਲੌਗ ਦੇ ਵਿੱਚ ਦਿਖਾਇਆ ਗਾ।
ਸਾਡੇ ਮਾਮਾ ਜੀ ਆ ਗਏ।
ਸਾਡੇ ਮਾਮਾ ਜੀ। ਹਾਂ, ਮਾਮੇ ਨੇ ਮੋਟਰਸਾਈਕਲ ਕਢਾ ਕੇ ਦੇਣਾ ਗਾ ਨਵਾਂ।
ਕਢਾ ਕੇ ਦੇਵਾਂਗੇ।
ਹਾਂ,
10 ਮੋਟਰਸਾਈਕਲ ਆ ਜਾਣੇ ਗੱਡੀ।
ਟਰਾਈ ਲੈ ਕੇ ਦੇਖਦੇ ਆ ਜੀ ਪਹਿਲਾਂ, ਤੇ ਫਿਰ ਦੇਖਦੇ ਆ ਆਪਾਂ ਨੂੰ 100 cc ਪਸੰਦ ਆਉਂਦਾ ਜਾਂ 110 cc। ਆਪਾਂ ਚੱਲੇ ਆ ਟਰਾਈ ਲੈਣ। ਉਹਦਾ ਬਾਹਲਾ ਸੱਚੀ ਹੌਲਾ ਜਿਹਾ ਲੱਗਦਾ ਉਹ।
ਲੱਗਣਾ ਰੋਡ ਤੇ ਜਾ ਰਿਹਾ, ਮੈਂ ਕਹਿੰਦਾ ਇੱਧਰ ਨੂੰ ਜਾ, ਇੱਧਰ। ਹਾਂ, ਤੇਲ ਦੇਖ ਲਈ, ਖਾਲੀ ਨਾ ਹੋ ਜਾਏ ਕਿਤੇ ਰਾਹ 'ਚ।
ਆਪਾਂ ਨੂੰ ਇੱਕ ਛੋਟੇ ਹੋਰ ਮੋਟਰਸਾਈਕਲ ਦੀ ਜ਼ਰੂਰਤ ਸੀਗੀ, ਕਿਉਂਕਿ ਬੁਲਟ ਆਪਾਂ ਹਰੇਕ ਥਾਂ 'ਤੇ ਲਿਜਾ ਵੀ ਨਹੀਂ ਸਕਦੇ ਹੈ ਨਾ, ਕੋਈ ਲੋਕਲ ਕੰਮ ਧੰਦੇ ਜਾਣਾ ਜਾਂ ਕਿਤੇ ਹੋਰ ਜਾਣਾ ਗਾ।
ਤੇ ਬਾਕੀ ਚਲਾਉਣ ਵਾਲੇ ਦੋ ਤਿੰਨ ਜਾਣੇ ਹੈਗੇ, ਇੱਕ ਨਾਲ ਆਪਣਾ ਸਰਦਾ ਵੀ ਨਹੀਂ ਸੀ। ਬਾਈਕ ਆਪਣੀ ਫਾਈਨਲ ਹੋ ਗਈ ਤੇ ਕਰਦੇ ਹੁਣ ਆਪਾਂ ਘੁੰਡ ਚਕਾਈ ਇਹਦੀ ਵੀ। ਛੋਟੇ ਹੁਣੀ ਸਮਾਨ ਲੈਣ ਗਏ ਵੇ ਆ ਬਾਜ਼ਾਰ ਮੋਟਰਸਾਈਕਲ ਲੈ ਕੇ। ਕਰਦੇ ਕਰਾਉਂਦੇ ਆਪਾਂ ਨੂੰ ਬੱਧਨੀ ਆਉਣ ਨਾਲ ਤੇ ਇੱਕ ਮਾਮਾ ਜੀ ਨੂੰ ਨਾਲ ਲਿਆਉਣ ਦੇ ਨਾਲ ਆਪਾਂ ਨੂੰ ਯਾਨੀ ਕਿ ਕਾਫੀ ਫਾਇਦਾ ਹੋ ਗਿਆ। ਇਹ ਵੀ ਆਪਾਂ ਕਿਸ਼ਤਾਂ 'ਤੇ ਲਿਆ ਗਾ, ਲੋਨ ਕਰਵਾਇਆ ਗਾ ਤੇ ਤਕਰੀਬਨ 15,000 ਰੁਪਏ ਦਾ ਫਰਕ ਪੈ ਗਿਆ ਉੱਥੋਂ। ਮਾਮੇ ਨੂੰ ਇਹ ਕੰਮਾਂ ਦੀ ਨੌਲੇਜ ਬਹੁਤ ਆ। ਹਾਂ, ਤੇ ਇੱਕ ਵੈਸੇ ਵੀ ਆਪਣਾ ਤੇ ਉਹ ਕਾਫੀ ਜ਼ਿਆਦਾ ਆ ਮਾਮੇ ਨਾਲ। ਆਪਾਂ ਕੋਈ ਵੀ ਚੀਜ਼ ਲੈਣੀ ਹੋਵੇ, ਆਪਾਂ ਮਾਮੇ ਦੀ ਰਾਏ ਜ਼ਰੂਰ ਲੈਂਦੇ ਹੈਗੇ।
ਦਿਓ ਉਹਦੇ ਨੇ।
ਪਹਿਲਾਂ ਇਹ ਸਿੱਧਾ ਦਰਬਾਰ ਲੈ ਕੇ ਜਾਣਗੇ ਤੇ ਫਿਰ ਉਸ ਤੋਂ ਬਾਅਦ ਘਰੇ ਲੈ ਕੇ ਜਾਵਾਂਗੇ ਆਪਾਂ। ਬੁਲਟ ਵੀ ਐਂ ਕਰਿਆ ਸੀਗਾ, ਬੁਲਟ ਵੀ ਆਪਾਂ ਰਾਤ ਨੂੰ ਘਰੇ ਲਿਆ ਕੇ ਦੂਸਰੇ ਦਿਨ ਆਪਾਂ ਮੱਥਾ ਟੇਕਣ ਹੀ ਗਏ ਆਂਗੇ। ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਸ਼ੁਕਰਾਨਾ ਵੀ ਬਹੁਤ ਜ਼ਰੂਰੀ ਆ, ਹਨਾ। ਚਲ ਠੀਕ ਆ, ਫਿਰ ਜਾਓ ਤੁਸੀਂ।
ਲੈ ਵੀ ਹੁਣ ਕਾਲੇ ਟੈਂਕੀ ਫੁੱਲ ਕਰਾ ਤੇ ਭੱਜ ਆ।
ਪਹਿਲਾਂ ਪ੍ਰਮਾਤਮਾ ਦਾ ਸ਼ੁਕਰਾਨਾ। ਆਪਾਂ ਚੱਲਦੇ ਹਾਂ ਮਾਮਾ ਜੀ ਘਰੇ।
ਚਲੋ ਜੀ।
ਆਪਾਂ ਨੂੰ ਲੱਗੀ ਵੀ ਸੀ ਭੁੱਖ, ਆ ਗਏ ਕੁਛ ਖਾਣ। ਹੁਣ ਖਾਧਾ ਤਾਂ ਆਪਾਂ ਫਸਟ ਟਾਈਮ ਸੀਗਾ ਪਨੀਰ ਗੋਲਾ। ਕੁਆਲਿਟੀ ਕਿਆ ਬਾਤ ਹੈ, ਟੇਸਟ ਵੀ ਬਹੁਤ ਵਧੀਆ ਹੋਇਆ, ਕਾਫੀ ਵਧੀਆ। ਮਾਮੇ ਨੇ ਤਾਂ ਪਹਿਲਾਂ ਵੀ ਖਾਧਾ ਗਾ, ਪਰ ਆਪਾਂ ਪਹਿਲੀ ਵਾਰ ਖਾਧਾ ਯਾਰ, ਟੇਸਟ ਬਹੁਤ ਵਧੀਆ।
ਬਣਾ
ਗਏ ਆ।
ਹੈ ਮਾੜਾ ਹਲਕਾ ਪਾਣੀ ਲਾ ਕੇ ਪੱਟ ਦੇਵੇ, ਵਧੀਆ ਰਹਿੰਦਾ। ਇਹ ਵੀ ਦੇਖ ਲਿਆ, ਸੁੱਕੇ ਚ ਨਾ ਪੱਟੇ, ਨਿਬੜਦਾ ਫੇਰ ਆ।
ਵਧੀਆ ਮੀਂਹ ਪੈ ਗਿਆ।
ਮੈਂ ਦੇਖ ਲਿਆ, ਹੁਣ ਗੱਲਾਂ ਤੋਂ ਵੀ ਸੁਣਿਆ ਵਾ, ਲੋਕੀ ਇੱਥੇ ਤੱਕ ਲਾਈ ਜਾਂਦੇ ਆ। ਕੀਤਾ ਆਪਣੇ ਇੱਥੇ ਵੀ।
ਹਾਂਜੀ, ਆਪਾਂ ਸਿੱਧੇ ਖੇਤ ਆ ਗਏ ਸੀਗੇ।
ਅੱਡਾ ਮੈਨੂੰ।
ਮਾਮੇ ਹੁਣਾਂ ਦਾ ਪਿਆਜ਼ ਬੀਜਿਆ ਹੋਇਆ ਸੀ ਤੇ ਆਹ ਬੰਦਾ ਵਿਹਲਾ ਬੈਠਾ ਜਵਾਕ ਹੀ ਖੜਾਈ ਜਾਂਦਾ ਸੀਗਾ।
ਵੀਰੇ, ਖਡਾਉਣੇ ਪੈਂਦੇ ਆ।
ਤੇ ਆਪਾਂ ਆ ਕੇ ਥੋੜ੍ਹਾ ਜਿਹਾ ਕੰਮ ਨਾਲ ਕਰਾਤਾ, ਕਿਉਂਕਿ ਮਾਮਾ ਪਹਿਲਾਂ ਹੀ ਲੇਟ ਸੀਗਾ। ਤੇ ਮਠਿਆਈ ਆਪਾਂ ਲੈ ਆਏ ਸੀਗੇ। ਤੇ ਹੁਣ ਟਾਈਮ ਕਾਫੀ ਹੋ ਚੁੱਕਿਆ ਤੇ ਮਿਲ ਕੇ ਫਿਰ ਮੈਂ ਚੱਲਦਾ ਪਿੰਡ ਨੂੰ। ਤੇ ਮਿਲਦੇ ਹੁਣ ਆਪਾਂ ਘਰੇ। ਠੀਕ ਸਵਾਲ ਹੈ।
ਵਧਾਈਆਂ ਤੈਨੂੰ।
ਆਹ ਤਾਂ ਤੁਸੀਂ ਰਹਿਣ ਨਹੀਂ ਦਿੰਦੇ ਹੁਣ।
ਨਹੀਂ, ਕੋਈ ਨਹੀਂ, ਸ਼ਗਨ ਹੁੰਦਾ।
ਨਹੀਂ ਰਹਿਣ ਦਿੰਦੇ ਤੁਸੀਂ, ਕੋਈ ਗੱਲ ਨਹੀਂ।
ਕੋਈ ਨਹੀਂ, ਫਿਰ ਬਾਹਲੇ ਦੇਵਾਂਗੇ ਜਦੋਂ ਬਾਹਲਾ ਇਕੱਠ।
ਨਹੀਂ, ਚੱਲ ਕੋਈ ਗੱਲ ਨਹੀਂ, ਚਲੋ ਚੱਲ ਕੋਈ ਗੱਲ।
ਸਭ।
ਹੁਣ ਸ਼ੁਰੂ ਕਰ।
ਵੈਸੇ ਬਹੁਤ ਬਹੁਤ ਵਧਾਈਆਂ ਮਾਮੇ ਨੂੰ, ਕਿਉਂਕਿ ਮਾਮਾ ਜਦੇ ਬੁਲਟ ਲੈ ਕੇ ਆਏ ਆ ਉਹਦੇ ਵੀ ਮਾਮਾ ਨਾਲ ਹੀ ਸੀ ਤੇ ਅੱਜ platina ਲੈ ਕੇ ਆਏ, ਅੱਜ ਵੀ ਮਾਮਾ ਨਾਲ ਹੀ ਸੀ।
ਅੱਜ ਵੀ ਨਾਲ ਆ ਮਾਮਾ, ਹਨਾ? ਹਾਂ।
ਤੇ ਮਾਮੇ ਨੂੰ ਡੀਲ ਕਰਨ ਦੀ ਬਹੁਤ ਵਧੀਆ ਆਉਂਦੀ ਹੈਗੀ ਤੇ ਬਾਕੀ ਆਪਾਂ ਹਰੇਕ ਕੰਮ ਮਾਮੇ ਦੀ ਰਾਏ ਨਾਲ ਹੀ ਕਰਦੇ ਹਾਂ। ਠੀਕ ਹੈ ਜੀ, ਚੱਲਦੇ ਹਾਂ ਹੁਣ ਪਿੰਡ ਨੂੰ। ਤੇ ਕੰਬਲ ਆਪਾਂ ਲੈ ਲਿਆ, ਗੱਡੀ 'ਚ ਏਸੀ ਛੱਡ ਕੇ ਲੈ ਕੇ ਬਹਿ ਜਾਣਾ ਉੱਥੇ। ਚਲੋ ਵੀ ਚੱਲੀਏ। ਚੰਗਾ ਵੀ ਮਿਸਟਰ ਬੁੱਗੀ।
ਲੈ, ਕੰਬਲ ਚ ਪਾ ਲੈ, ਲਿਫਾਫੇ ਚ।
ਮਿਸਟਰ ਨਾਲ ਹੈਲੋ ਕਰ ਦੇ।
ਨਾਲ ਆਹ ਇੱਕ ਡੱਬਾ ਮਠਿਆਈ ਦਾ ਦੇ ਕੇ ਚੱਲੇ ਸੀ ਤੇ ਨਾਲ ਆਹ ਚੌਲਾਂ ਦੀ ਥੈਲੀ ਲੈ ਚੱਲੇ ਵੱਡੀ ਆਪਾਂ, ਤੇ ਨਾਲੇ ਮਾਇਆ ਵੀ ਲੈ ਚੱਲੇ।
ਗਿਫਟ।
ਨਾ ਨਾ ਕਰਦੇ ਨੇ, ਚੱਲ ਧੱਕੇ ਨਾਲ ਦੇਤੀ, ਆਪਾਂ ਤਾਂ ਫੜਦੇ ਨਹੀਂ।
ਬੈਠ ਜਾ ਹੁਣ, ਰਾਤ ਰਹਿ ਪਾ।
ਨਹੀਂ, ਧੰਨਵਾਦ।
ਆਹੀ ਕੰਬਲ ਲੈ ਕੇ ਪੈ ਜੀ ਵੀਰੇ।
ਆਹੀ ਲੈ ਕੇ ਪੈ ਜਾ। ਠੀਕ ਹੈ।
ਇੰਨਾ ਦੇ ਮਾਰ ਘੁੰਮਦੇ ਲੈ ਇਧਰ। ਨਾਰੀਅਲ ਕਹਿੰਦੇ ਸੀ, ਨਾਲੇ ਕਿਹੜਾ ਉਹ ਇਹ ਤਾਂ ਇਹ ਮੈਂ ਚਲੋ
ਵਧਾਈਆਂ ਵੀ ਸਾਰਿਆਂ ਨੂੰ। ਧੰਨਵਾਦ ਵੀਰੇ, ਸਵਾ ਵਧਾਈਆਂ, ਬਹੁਤ ਬਹੁਤ ਵਧਾਈਆਂ। ਆਹ ਗੱਡੀ ਵੀ ਆਪਾਂ ਹਨੇਰੇ ਹੋਈ ਲੈ ਕੇ ਘਰੇ ਆਏ ਸੀਗੇ ਤੇ ਉਸ ਦਿਨ ਬੋਲਟ ਵੀ ਘਰੇ ਹਨੇਰੇ ਹੋਈ ਲੈ ਕੇ ਆਏ ਸੀਗੇ ਤੇ ਅੱਜ platina ਵੀ ਘਰੇ ਹਨੇਰੇ ਹੋਈ ਲੈ ਕੇ ਬਣਿਆ। ਪ੍ਰਮਾਤਮਾ ਸਭ ਨੂੰ ਤਰੱਕੀ ਬਖਸ਼ੇ ਤੇ ਸਭ ਨੂੰ ਤੰਦਰੁਸਤੀ ਬਖਸ਼ੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਛੇਤੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।